ਮੈਂ ਤੁਹਾਡੇ ਸਾਹਮਣੇ ਅਨੰਦ ਲਾਲ ਲੋਹੋਰੀ ਦੀ ਚੁੰਮ ਚੁੰਮ ਰੱਖੋ ਕਵਿਤਾ ਲੈ ਕੇ ਆਜਿਆ ਜੋ ਕਿ 10ਵੇਂ ਗੋਲੂ ਜੀ ਦੇ ਸਾਹਿਬ ਜਿਆ ਦੇ ਨਾਲ ਸੰਬੰਧਿਤ ਹੈ ਚੁੰਮ ਚੁੰਮ ਰਖਣੀ ਇਕਲੂ ਬੀਜੂ ਜਾਰ ਦੀ ਫੁੱਲਾ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ ਜੰਗ ਵਿੱਚ ਲੜ ਕੇ ਸਿਪਾਹੀ ਮੇਰੇ ਆਣ ਗਏ ਚੰਨ ਦੇ ਆ ਚੇੜਿਆ ਚ ਚੰਨ ਮੁਸਕਾਣ ਗਏ ਵੇੜੇ ਵਿੱਚ ਖਠਾ ਮਰੂ ਖੁਸ਼ੀ ਸੰਸਾਰ ਦੀ ਚੁੰਮ ਚੁੰਮ ਰਖਣੀ ਇਕਲੂ ਜਗੋ ਦੀਆਂ ਕਲਨੇਸ ਵੇੜੀਆਂ ਜੋੜੀਆਂ ਮੈਂ ਤੋੜੀਆਂ ਜਿਨ੍ਹਾਂ ਦਾ ਵਿਛੜਾ ਮੈਂ ਨਾ ਪਰਸੀ ਸਹਾਰ ਦੀ ਚੁੰਮ ਚੁੰਮ ਰਖਣੀਏ ਕੜਗੀ ਜੁਜਾਰਦੀ ਕੜਿਆਂ ਦੇ ਪੋੜ ਜਦ ਕੰਨਾ ਸੁਣ ਵਜਦੇ ਵੇਖਣ ਨੂੰ ਨੈਣ ਆਏ ਬੁਹੇਵਲ ਪਜਦੇ ਲਹੂ ਵਿਚਪਿਜੀ ਕੜੀ ਵੇਖੀ ਪੂ ਬਾ ਮਾਰਦੀ ਚੁੰਮ ਚੁੰਮ ਰਖਣੀਏ ਕ ਲਗੀ ਜੁਜਾਰਦੀ ਲੱਗੇ ਯਾ ਮੈਂ ਤੇਰਾ ਜੋੜਾ ਦਦੇ ਕੋਲ ਹੈ ਜਵਸਿਆ ਛੱਡ ਦੇ ਊੜੀ ਕਹੂਣਾ ਹਸਾ ਦੇ ਡਾਰਦੀ ਚੁੰਮ ਚੁੰਮ ਰਖਣੀ ਏ ਤਲ